ਚਾਰ ਕਲਰ ਆ ਜਾਣਗੇ ਜੀ। ਇਹਨੂੰ ਚਾਹੇ ਤੁਸੀਂ ਕੋਠੇ ਤੋਂ ਸੁੱਟ ਲਿਓ, ਇਹਦੀ ਤਾਂ ਵੀ ਫੁੱਲ ਗਾਰੰਟੀ ਹੈ ਜੇ ਟੁੱਟ ਗਏ।
ਅੱਛਾ ਜੀ। ਅੱਛਾ
ਅਗਲਾ ਕਹਿ ਦਿੰਦਾ 850 ਰੁਪਏ ਦਾ, 800 ਰੁਪਏ ਦਾ, ਆਪਾਂ ਉਹ ਕੰਮ ਨਹੀਂ ਕਰਨਾ। 944 MRP ਦੇਖ ਕੇ 50% ਡਿਸਕਾਊਂਟ ਕੱਪੀਆਂ ਆ ਗਏ।
ਬਾਈ, ਇਹ ਤਾਂ ਨਹੀਂ 99 ਚ ਹੋਣੀ ਯਾਰ।
ਮੈਂ ਕਹਿੰਦਾ ਜਨਾਬ ਤੁਸੀਂ ਛੱਡ ਹੀ ਦਿਓ, ਇਹ ਵੀ 99 ਚ। ਇਹ ਚ ਹੋਰ ਆਪਾਂ ਨੇ ਧਮਾਕਾ ਲੈ ਕੇ ਆਤਾ।
ਇਹ ਵੀ
ਇੱਕ 99 ਚ ਆਪਾਂ 6 ਕੱਪੀਆਂ ਦਿੰਦੇ ਸੀ, ਹੁਣ ਆਪਾਂ 99 ਚ 12 ਦੇਵਾਂਗੇ ਜੀ।
ਕਿ 10 ਬੰਦੇ ਕਿਹੜੇ ਸ਼ੇਅਰ ਕਰਨਗੇ ਨਾ, 10 ਬੰਦਿਆਂ ਨੂੰ, ਪਹਿਲੇ ਬੰਦਿਆਂ ਨੂੰ ਸ਼ੇਅਰ ਕਰਨ ਵਾਲਿਆਂ ਨੂੰ 10 ਗਿਫਟਾਂ ਦਿੱਤੀਆਂ ਨੇ।
ਇਹ ਟੀ ਸੈੱਟ ਹੈ ਜੀ ਕੰਪਨੀ ਦਾ, ਲੇਜ਼ਰ
ਤੇ ਬਾਈ ਕਹਿੰਦਾ ਆਪਾਂ ਨੇ ਉਲਟੀ ਗੰਗਾ ਬਹਾ ਦੇਣੀ ਆ ਵੀ ਲੋਕ ਮਲੇਰਕੋਟਲੇ ਤੋਂ ਲੁਧਿਆਣੇ ਜਾਂਦੇ ਨੇ, ਆਪਾਂ ਲੁਧਿਆਣੇ ਵਾਲੇ ਲੋਕ ਮਲੇਰਕੋਟਲੇ ਆਉਣ ਲਾ ਦੇਣੇ।
ਮੇਰੇ ਕੋਲ ਲੈ ਕੇ ਆਉਣਾ ਜੀ।
ਤੇ ਲਓ ਜੀ, 99 Store ਤੇ ਤੁਹਾਨੂੰ ਲੈ ਆਇਆ ਮਲੇਰਕੋਟਲੇ।
16 ਬੰਦੇ ਜਾਣੀ ਹੈ ਵੀਡੀਓ ਜੀ, ਕੋਈ ਸੜਕਾਂ ਤੇ ਚੱਲਿਆ ਕਹਿੰਦਾ।
ਬਹੁਤ ਸੋਹਣੇ ਸੋਹਣੇ ਆਈਟਮਾਂ ਇਹਨਾਂ ਕੋਲੇ ਹੈਗੀਆਂ ਨੇ। ਇਸ ਵਾਰੀ ਦੀ ਤੁਹਾਡੀ ਦੀਵਾਲੀ ਦੀ ਸ਼ਾਪਿੰਗ ਆਪਾਂ ਪੂਰੀ ਆਸਾਨ ਕਰ ਦੇਣੀ ਆ। ਇਸ ਵਾਰੀ ਕਿਹੜੇ ਫਿਰ ਦੀਵਾਲੀ ਦੇ ਧਮਾਕੇ ਲੈ ਕੇ ਆਏ ਹੋ?
ਇਸ ਵਾਰ ਤਾਂ ਦੀਵਾਲੀ ਦਾ ਧਮਾਕਾ ਆਪਾਂ ਲਟਾ ਦੇਣੇ ਨੇ ਜੀ। 2000 ਦੀ ਜਿਹੜਾ ਬੰਦਾ ਸ਼ਾਪਿੰਗ ਕਰੂਗਾ ਉਹਨੂੰ ਲੈਦਾ ਗਿਫਟ ਹੈ ਜੀ।
ਠੀਕ ਹੈ ਜੀ।
ਜਿਹੜਾ 5000 ਦੀ ਸ਼ਾਪਿੰਗ ਕਰੂਗਾ ਉਹਨੂੰ ਆਪਣੇ ਇੱਕ ਵਧੀਆ ਹਾਈ ਫਾਈ ਵਾਚਾਂ ਰੱਖੀਆਂ ਨੇ।
ਅੱਛਾ ਜੀ, ਗਿਫਟ ਦੇਣੀ ਆ ਵਾਚਾਂ ਦੀ, ਉਹ ਕਰੋ ਜੀ ਚੈੱਕ। ਪਹਿਲਾਂ ਬਾਈ ਕਹਿੰਦੇ ਵੀ ਤੁਹਾਨੂੰ ਗਿਫਟਾਂ ਹੀ ਦਿਖਾ ਦਈਏ, ਇਹ ਤਾਂ ਨਹੀਂ ਹੈਗਾ ਵੀ ਫਿਰ ਗਿਫਟਾਂ ਦੇਣ ਦੇ ਮਾਰੇ ਤੁਸੀਂ ਰੇਟ ਚੱਕਦੇ ਹੋਣ ਚੀਜ਼ਾਂ ਦੇ।
ਦੇ ਮੈਂ ਕਹਿੰਦਾ ਜੀ ਤੁਸੀਂ ਰੇਟ ਚੈੱਕ ਕਰਿਓ, ਚੈੱਕ ਕਰੇ ਤੇ ਫਿਰ ਪਤਾ ਲੱਗੋ ਕਿ ਆਪਣੇ ਰੇਟਾਂ ਦਾ ਕਿੰਨਾ ਫਾਇਦਾ।
ਕਿੰਨਾ ਫਾਇਦਾ। ਮਤਲਬ ਬਾਈ ਕਹਿੰਦਾ ਇਸ ਵਾਰੀ ਪੂਰਾ ਨਜ਼ਾਰਾ ਲਿਆ ਦੇਣਾ ਜਿਹੜੇ ਸ਼ਾਪਿੰਗ ਕਰਨਾ ਹੋਵੇ, ਇਸ ਵਾਰੀ ਮੇਲਾ ਲੜਾ ਦੇਣਾ।
ਲਟਾ ਦੇਣਾ ਮੇਲਾ ਜੀ ਇਸ ਵਾਰ ਪੂਰਾ ਆਪਾਂ ਨੂੰ।
ਆਈਟਮਾਂ ਦੇਖਦੇ ਆ ਪਹਿਲਾਂ ਆਪਾਂ। ਸਭ ਤੋਂ ਪਹਿਲਾਂ ਆਹ ਕਰਦੇ ਆ ਜੀ, ਆਹ ਦੇਖੋ ਜੀ ਟੀ ਸੈੱਟ ਦੀਵਾ ਦਾ।
ਟੀ ਇਹ ਸਾਰੀ ਪੱਥਰ ਦੇ ਵਿੱਚ ਆ, ਉੱਤੇ ਦੀ ਇਹ ਮਾਈਕ੍ਰੋਵੇਵ ਵਾਲੀ ਆ। ਜੇ ਆਪਾਂ ਨੇ ਕੱਲੀ ਕੱਪੀ ਵੀ ਮਾਈਕਰੋ ਚ ਯੂਜ਼ ਕਰਨੀ ਆ, ਕੱਪੀ ਵੀ ਮਾਈਕਰੋ ਚ ਯੂਜ਼ ਹੋਊਗੀ ਜੀ।
ਅੱਛਾ ਜੀ,
ਚਾਰ ਪੀਸ ਕੱਪੀ, ਇੱਕ ਵਿਦ ਬਾਉਲ। ਇਹ ਸਾਰੀ ਮਾਈਕ੍ਰੋਵੇਵ ਸੈੱਟ ਆ। ਜਿਵੇਂ ਦੀਵਾਲੀ ਦਾ ਤਿਉਹਾਰ ਆ ਰਿਹਾ, ਦੁਸਹਿਰਾ ਆ ਰਿਹਾ, ਇਹ ਚੀਜ਼ਾਂ ਗਿਫਟਾਂ ਦੇ ਵਿੱਚ ਬਹੁਤ ਜਾਂਦੀਆਂ ਨੇ।
ਗਿਫਟਾਂ ਬਹੁਤ ਜਾਂਦੀਆਂ ਨੇ। ਠੀਕ ਹੈ ਜੀ, ਤੇ ਆਈਟਮਾਂ ਚੈੱਕ ਕਰੀ ਚੱਲੋ।
ਇਹਦੇ ਵਿੱਚ ਆਪਾਂ ਨੇ ਇੱਕ ਕਸਟਮਰਾਂ ਦਾ ਫਾਇਦਾ ਕਰਨਾ ਹੈ।
ਅੱਛਾ ਜੀ,
ਲੋਕ MRP ਦੇਖ ਕੇ MRP ਤੇ ਦੇ ਦਿੰਦੇ ਨੇ, ਆਪਾਂ ਨੇ MRP ਦੇਖ ਕੇ 30% ਲੈਸ ਦੇਣਾ। ਡਿਜ਼ਾਈਨ ਦੇਖੋ, ਇੱਕ ਇੱਕ ਡੱਬੇ ਦੇ ਵਿੱਚ 10-10 ਡਿਜ਼ਾਈਨ ਹੋਣਗੇ ਜੀ।
ਠੀਕ ਹੈ ਜੀ। ਬੱਲੇ ਬੱਲੇ, ਕਿੱਡਾ ਪਿਆਰਾ ਦੇਖੋ, ਕਿੱਡਾ ਰਾਇਲ ਜੀ ਲੁੱਕ ਵਾਲਾ ਡਿਜ਼ਾਈਨ ਲੱਗਦਾ ਹਨਾ।
ਲੋ ਇੱਕ ਡਿਜ਼ਾਈਨ ਹੋਰ ਦਿਖਾਉਣਾ ਅਲੱਗ, ਮਾਰਕੀਟ ਦੇ ਵਿੱਚ ਆਇਆ ਵੀ ਨਹੀਂ, ਆਪਣੇ ਆਪਾਂ ਪਹਿਲੇ ਹੀ ਲਿਆਏ। ਦੇਖੋ ਆਈਟਮ,
ਫਿਰ ਮਾਲ ਬਾਈ ਆਪਣੇ ਕੋਲ ਸਿੱਧਾ ਫੈਕਟਰੀ ਵੱਲੋਂ ਆਉਂਦਾ।
ਆਪਾਂ ਸਿੱਧਾ ਫੈਕਟਰੀ ਚੋਂ ਜੀ। ਆਪਾਂ ਨਹੀਂ ਲੋਕਾਂ ਨੂੰ ਲੋਕ ਸੇਵਾ ਆਪਾਂ ਕਿਉਂ ਕਰਦੇ ਹਾਂ? ਇਹੀ ਚੀਜ਼ ਨੂੰ ਕਰਦੇ ਹਾਂ।
ਅੱਛਾ ਜੀ, ਮਤਲਬ ਜਿਹੜਾ ਵਿਚਲਾ ਫਾਇਦਾ ਫਿਰ ਉਹ ਦੁਕਾਨਦਾਰ ਨੂੰ ਨਾ ਦੇਣ ਦੀ ਬਜਾਏ ਆਪਾਂ ਕਸਟਮਰ ਨੂੰ ਦੇ ਰਹੇ ਹਾਂ ਸਿੱਧਾ।
ਅੱਡਾ ਰੇਟ ਘੱਟ ਆਪਾਂ ਕਿਉਂ ਦੇ ਰਹੇ ਹਾਂ? ਕਸਟਮਰ ਨੂੰ ਦੇ ਰਹੇ ਹਾਂ। ਲੋ ਦੇਖੋ ਗਿਫਟ ਆਈਟਮ, ਨਾਲ ਦਾ ਗਿਫਟ ਆਈਟਮ ਬੜੀ ਆ।
ਲਓ ਜੀ
ਉਸ ਤੋਂ ਬਾਅਦ ਸਾਰੀ ਪੱਥਰ ਦੀ ਆਈਟਮ ਆ, ਮਾਈਕ੍ਰੋਵੇਵ। ਇਹ ਵਾਲੀ ਆਈਟਮ ਹੌਟ ਪੋਟ ਸੈੱਟ ਆ ਵਿਦ ਢੱਕਣ ਨੇ। ਆਈਟਮ ਵੀ ਦੇਖੋ, ਇਹ ਚ ਵੀ ਡਿਜ਼ਾਈਨ ਕਲਰ ਜਿੰਨੇ ਮਰਜ਼ੀ ਲੈ ਲਿਓ। ਇੱਕ ਹੋਰ ਟੀ ਸੈੱਟ ਆ ਜਾਊ ਜੀ।
ਬਾਈ।
ਲੋ ਦੇਖੋ ਪਿਓਰ ਵਾਲਚੈਨੋ ਦੇ ਵਿੱਚ ਆਈਟਮ ਦੇਖੋ ਕਿੰਨੀ ਅਲੱਗ। ਇਹ ਟੀ ਸੈੱਟ ਹੈ ਜੀ, ਇਹ ਵਿਦ ਸਟੀਲ ਦੀ ਟੀ ਸੈੱਟ ਆ, ਕੰਚ ਦੇ 6 ਗਲਾਸ ਨੇ ਜੀ।
ਓਏ ਹੋਏ ਹੋਏ, ਆਹ ਦੇਖੋ ਜੀ ਕਿੱਡਾ ਪਿਆਰਾ।
ਇਹ ਕੰਚ ਦੇ ਨੇ ਜੀ, ਨਾਲੇ ਪ੍ਰਿੰਟਿੰਗ ਬਹੁਤ ਸੋਹਣੀ ਹੋਈ ਹੋਈ ਹੈ ਇਹਦੇ ਤੇ।
ਅੱਛਾ ਜੀ, ਪ੍ਰਿੰਟ
ਪੂਰੇ ਮਲੇਰਕੋਟਲੇ ਦੀ ਗਾਰੰਟੀ ਹੈ ਆਈਟਮ ਦੀ ਜੀ ਆਪਣੀ, ਇਹ ਤੋਂ ਨਹੀਂ ਮਿਲਦੀ।
ਮਤਲਬ ਕਿਤੋਂ ਨਹੀਂ ਮਿਲਦੀ ਇਹ ਜੀ ਆਈਟਮ ਹੈ।
ਦੇਖੋ ਆਈਟਮ
ਓਏ
ਨਾਲ ਕੰਪਨੀ ਦੀ ਹੈ, ਦੇਸੀ ਨਹੀਂ ਹੈਗੀ, ਮੋਹਰ ਵੀ ਅੰਦਰ ਲੱਗੀ ਹੋਈ ਹੈ ਜੀ। ਇਹਦੇ ਵਿੱਚ ਇੱਕ ਵੱਡਾ ਸਰਵਿਸ ਬਾਉਲ।
ਇਹ ਤਾਂ ਬਾਈ ਫਿਰ ਮਹਿੰਗੀ ਬਹੁਤ ਜ਼ਿਆਦਾ ਹੋਊ ਯਾਰ।
ਮੈਂ ਕਹਿੰਦਾ ਜੀ ਰੇਟ ਦੀ ਟੈਨਸ਼ਨ ਹੀ ਨਾ ਲਓ। ਮਾਰਕੀਟ ਦੇ ਵਿੱਚ ਜੇ ਆਪਾਂ ਆਮ ਲੈਣ ਜਾਈਏ 2000 2500 ਦੀ ਹੈ, ਇਹ ਆਪਾਂ ਨੇ ਕੁੱਲ ਕਿੰਨੇ ਦੇਣੀ ਹੈ? 1150।
ਬੱਲੇ ਬੱਲੇ, ਆਹ ਦੇਖੋ ਜੀ ਕਿੱਡੀ ਪਿਆਰੀ ਟਰੇ ਆ।
ਸ਼ੀਸ਼ੇ ਦੀ ਟਰੇ ਹਨ ਵਿਦ ਡਰਾਈ ਫਰੂਟ।
ਠੀਕ ਹੈ ਜੀ, ਠੀਕ ਹੈ ਜੀ, ਪੂਰਾ ਰਾਇਲ ਲੁੱਕ ਦੇ ਵਿੱਚ ਆ ਗਿਆ। ਕੈਂਡੀ ਕਹਿੰਦੇ ਨੇ ਬਾਈ ਇਹਨੂੰ।
ਅਲੱਗ ਚੀਜ਼ ਆ। ਇਹੀ ਮੋਲਾਂ ਦੇ ਵਿੱਚ 25-2500, 2-2000, ਆਪਾਂ ਨੇ ਕਿੰਨੇ ਦੇਣੀ ਆ? ਕੁੱਲ 850 ਦੀ। ਇਹ ਬੋਰੋਸਿਲ ਆ, ਕੰਪਨੀ ਦੀ ਮੋਹਰ ਵੀ ਲੱਗੀ ਹੋਈ ਆ ਬੋਰੋਸਿਲ ਦੀ। ਉਹ ਚੀਜ਼ ਨਹੀਂ ਹੈਗਾ ਦੇਸੀ ਰੱਖ ਕੇ ਆਪਾਂ ਝੂਠ ਬੋਲ ਕੇ ਉਹ ਚੀਜ਼।
ਫਿਰ ਇਹ ਕੰਪਨੀ ਵਾਲੀ ਆਈਟਮ ਮਹਿੰਗੀ ਹੁੰਦੀ ਹੈ ਯਾਰ ਇਹ ਤਾਂ।
ਮੈਂ ਕਹਿੰਦਾ ਜੀ ਆਪਾਂ ਰੇਟ ਦੀ ਤੁਸੀਂ ਬਿਲਕੁਲ ਹੀ ਨਾ ਟੈਨਸ਼ਨ ਲਓ।
ਰੇਟ ਦੀ ਟੈਨਸ਼ਨ ਨਹੀਂ ਲੈਣੀ।
ਇੱਕ
ਠੀਕ ਹੈ, ਪਤਾ ਵੀ ਜਿਵੇਂ ਵੱਡੇ ਵੱਡੇ ਮਹਿਲਾਂ 'ਚ ਰੱਖੇ ਹੁੰਦੇ ਨੇ ਨਾ ਕੱਪ, ਉਹ ਵਾਲੇ ਕੱਪ ਨੇ।
ਉਹ ਚੀਜ਼ ਆ। ਇਹੀ ਮੋਲਾਂ ਦੇ ਵਿੱਚ ਜੀ 25-2500, 3-3000 ਦਿੰਦੇ ਨੇ, ਆਪਾਂ ਨੇ ਕਿੰਨੇ ਦਾ ਦੇਣਾ? ਕੁੱਲ 850 ਰੁਪਏ। ਕੀ ਬਿਸਕੁਟ ਆਪਾਂ ਡਰਾਈ ਫਰੂਟ ਪਾ ਕੇ ਖਰਾਬ ਹੋ ਜੂ? ਏਅਰ ਟਾਈਟ ਆ ਜੀ, ਸਾਰੀ ਏਅਰ ਟਾਈਟ ਆ, ਕੰਚ ਦੀ ਆ,
ਅੱਛਾ ਜੀ, ਤੇ ਬਾਕੀ ਲੁੱਕ ਚੈੱਕ ਕਰੋ, ਲੱਗ ਰਹੀ ਹੈ ਨਾ ਪੂਰਾ ਕਿੰਗ ਵਾਲੀ ਫੀਲਿੰਗ ਆਉਂਦੀ ਹੈ।
ਪੂਰੀ ਕੰਪਨੀ ਦੀ ਚੀਜ਼ ਆ, ਦੇਸੀ ਚੀਜ਼ ਨਹੀਂ ਦੇ ਰਹੇ ਆਪਾਂ। ਰੇਟ ਆਪਾਂ ਨੇ ਤੁਸੀਂ ਬੇਝਿਜਕ ਹੋ ਕੇ ਆ ਜਾਇਓ, ਰੇਟ ਦੀ ਫੁੱਲ ਗਾਰੰਟੀ ਹੋਏਗੀ ਜੀ, ਜਿਹੜੀ ਮਰਜ਼ੀ ਚੀਜ਼
ਤੇ ਵੁਡਨ ਦੇ ਵਿੱਚ ਆਈਟਮ ਦੇਖੋ, ਚੈੱਕ ਕਰੋ, ਆਈਟਮ ਵੁਡਨ ਦੇ ਵਿੱਚ ਹੈ।
ਵੁਡਨ ਸਟੱਫ ਦੇ ਵਿੱਚ ਨਾਲ। ਚੌਰਸ ਭਾਂਡਿਆਂ ਦਾ ਡਿਨਰ ਸੈੱਟ ਹੈ ਜੀ ਇਹ ਚੌਰਸ।
ਅੱਛਾ ਜੀ,
ਇਹ ਚ ਕਲਰ ਚਾਰ ਆ ਜਾਣਗੇ, ਵਾਈਟ, ਯੈਲੋ, ਸੀ ਗ੍ਰੀਨ, ਰੈੱਡ, ਚਾਰ ਕਲਰ ਆ ਜਾਣਗੇ ਜੀ। ਇਹਨੂੰ ਚਾਹੇ ਤੁਸੀਂ ਕੋਠੇ ਤੋਂ ਸੁੱਟ ਲਿਓ, ਇਹਦੀ ਤਾਂ ਵੀ ਫੁੱਲ ਗਾਰੰਟੀ ਹੈ ਜੇ ਟੁੱਟ ਗਿਆ।
ਅੱਛਾ ਜੀ, ਅੱਛਾ ਜੀ,
ਮਾਈਕ੍ਰੋਵੇਵ, ਇਹ ਚ ਪ੍ਰਿੰਟ ਵੀ ਆ ਜਾਣਗੇ ਜੀ, ਪਲੇਟਾਂ ਪਲੋਟਾਂ ਹਰ ਇੱਕ ਚੀਜ਼ ਫੁੱਲ।
ਮਤਲਬ ਬਾਈ ਉਹਨਾਂ ਨੇ ਸਾਰੀ ਡਿਸਪਲੇ ਵੀ ਖੋਲ ਕੇ ਲਾਈ ਹੋਈ ਆ ਪੂਰੀ ਐਨ, ਕਿ ਪਤਾ ਲੱਗਦਾ ਕੀ ਆਈਟਮ ਹੈ।
ਉਸ ਤੋਂ ਬਾਅਦ ਮੈਲਾਮਾਈਨ ਦਾ ਡਿਨਰ ਸੈੱਟ, ਜਿਹੜਾ ਸਭ ਨਾਲੋਂ ਸਸਤਾ ਆਪਾਂ ਡਿਨਰ ਸੈੱਟ ਦੇਵਾਂਗੇ 700 ਰੁਪਏ ਚ। ਉੱਪਰ ਲੈ ਲਓ, ਚਾਹੇ 5000 ਤੱਕ ਲੈ ਲਓ, 10,000 ਤੱਕ ਲੈ ਲਓ, ਆਪਣੇ ਕਸਟਮਰ ਦੀ ਆਪਦੀ ਚੋਇਸ ਆ ਜੀ।
ਆਪਣੀ ਚੋਇਸ।
ਇਹ ਤਾਂ ਆ ਗਿਆ ਡਿਨਰ ਸੈੱਟ। ਹੁਣ ਆ ਜਾਓ ਜੀ ਹੋਟ ਪੋਟਾਂ ਦੀ ਰੇਂਜ ਦੇ ਵਿੱਚ।
ਮੈਂ ਹੌਟ ਪੌਟ ਦੀ ਰੇਂਜ ਹੀ ਦੇਖ ਰਿਹਾ ਸੀ, ਦੇਖੋ ਪਹਿਲਾਂ ਤਾਂ ਚੈੱਕ ਕਰੋ ਲੁੱਕ ਇੱਕ ਵਾਰੀ।
ਤੁਸੀਂ ਡਿਜ਼ਾਈਨ ਦੇਖੋ ਇੱਕ ਵਾਰ, ਦੱਸਣ ਦੀ ਲੋੜ ਹੀ ਨਹੀਂ, ਅਲੱਗ ਡਿਜ਼ਾਈਨ ਹੋਣਗੇ।
ਹਾਂ, ਮੈਂ ਵੀਡੀਓ ਦੇਖ ਕੇ ਤੁਹਾਨੂੰ ਪਤਾ ਲੱਗ ਜੂ ਵੀ ਕੀ ਚੀਜ਼ ਹੈਗੀ ਆ ਕੋਈ ਚੀਜ਼।
ਦੇਖੋ ਡਿਜ਼ਾਈਨ ਦੇਖੋ,
ਤੇ ਉਹਨਾਂ ਨੇ ਡਿਸਪਲੇ ਦੀ ਲਾਏ ਹੋਏ ਨੇ ਵੀ ਕਸਟਮਰ ਆਉਣ ਸਾਰ ਦੇਖੇ ਵੀ ਹਾਂ ਚੀਜ਼ ਮਿਲਦੀ ਆ।
ਇਹ 'ਚ ਆਪਾਂ ਕਸਟਮਰ ਨੂੰ ਇੰਨਾ ਕੁ ਫਾਇਦਾ ਕਰਨਾ ਤੁਸੀਂ ਸੋਚ ਵੀ ਨਹੀਂ ਸਕਦੇ ਜੀ।
ਅੱਛਾ ਜੀ,
ਇਹ ਸਾਰਾ ਦੇਖੋ ਪਹਿਲਾਂ ਤੁਸੀਂ, Rishav ਕੰਪਨੀ ਦਾ ਮਾਲ ਹੈ ਜੀ ਸਾਰਾ।
ਅੱਛਾ ਜੀ, ਇਹ ਤਾਂ ਬਾਈ 944 ਰੁਪਏ ਆ ਗਈ।
ਲੋਕ MRP ਦੇਖ ਕੇ ਮਾਲ ਦਿੰਦੇ ਨੇ, 944 ਰੁਪਏ MRP ਹੈ ਜੀ ਇਹਦੀ।
ਠੀਕ ਹੈ ਜੀ।
ਅਗਲਾ ਕਹਿੰਦਾ ਹੁੰਦਾ 850 ਰੁਪਏ ਦਾ, 800 ਰੁਪਏ ਦਾ, ਆਪਾਂ ਉਹ ਕੰਮ ਨਹੀਂ ਕਰਨਾ। 944 MRP ਦੇਖ ਕੇ 50% ਡਿਸਕਾਊਂਟ ਦੇਣਾ ਜੀ, ਲਟਾ ਦੇਣਾ 50% ਜੀ, 50%।
ਕਿੰਨਾ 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 ਬਾਈ, ਤੁਸੀਂ ਵੀਡੀਓ ਚ ਤਾਂ ਨਹੀਂ ਬੋਲੀ ਜਾਂਦੇ
ਮੈਂ ਕਹਿੰਦਾ ਜੀ ਤੁਸੀਂ ਵੀਡੀਓ ਸਕਰੀਨਸ਼ਾਟ ਲੈ ਲਿਓ।
ਬਾਈ? ਜਿਹੜਾ ਬੋਲ ਰਹੇ ਨੇ ਵੀਡੀਓ ਜ਼ਰੂਰ ਸੇਵ ਰੱਖਿਓ, ਕਿਉਂਕਿ Rishav ਤੇ ਕੰਪਨੀ ਦੀ ਆਈਟਮ ਆ Rishav, ਇਹਦੇ ਉੱਪਰ 50% ਕਹਿ ਰਹੇ ਹੋ ਵੀਰੇ ਤੁਸੀਂ।
ਮੈਂ ਕਹਿੰਦਾ ਜੀ ਬੇਝਿਜਕ ਹੋ ਕੇ ਲਟਾ ਦੇਣਾ ਮੇਲਾ ਇਸ ਵਾਰ ਆਪਾਂ ਨੇ।
ਬੱਲੇ ਬੱਲੇ ਬੱਲੇ, ਮਤਲਬ 944 ਰੁਪਏ ਵਾਲੀ ਆਈਟਮ ਜਿਹੜੀ ਤੁਹਾਨੂੰ ਮਿਲਣੀ ਹੈ ਕਿੰਨੇ ਦੀ? 472 ਰੁਪਈਆਂ ਦੀ।
ਦਾ ਮਾਲ ਆ, ਮੋਹਰ ਲੱਗੀ ਹੋਊਗੀ ਹਰ ਇੱਕ ਕੱਲੀ ਕੱਲੀ ਚੀਜ਼ ਦੇ ਉੱਤੇ, ਕਦ ਦੀ ਬਣੀ ਹੋਈ ਆ, ਕਿਵੇਂ ਬਣੀ ਆ, ਹਰ ਇੱਕ ਚੀਜ਼ ਆ।
ਓਕੇ, ਬਸ ਤਸੱਲੀ ਕਰਕੇ ਲੈ ਕੇ ਜਾਣੀ ਹੈ ਨਾ ਚੀਜ਼ਾਂ ਤੁਸੀਂ।
ਸਾਰਾ 50% ਤੇ ਆ, ਕੱਲਾ ਹੋੜ ਬੋਰਡ ਨਹੀਂ, ਜਿਹੜੀ ਮਰਜ਼ੀ ਆਈਟਮ, ਕੋਈ ਮਰਜ਼ੀ ਆਈਟਮ ਦੇਖੋ।
Rishav ਦੀ ਕੋਈ ਵੀ ਆਈਟਮ।
ਹੋਟ 1500 ml, 2000 ml, 2500 ml, ਇਹ ਸਾਰਾ ਪੂਰਾ ਸੈੱਟ ਕਿੰਨੇ MRP ਹੈ ਜੀ?
ਬੱਲੇ ਬੱਲੇ ਬੱਲੇ। ਅੱਛਾ ਜੀ, ਪ੍ਰੋਪਰ। ਅੱਛਾ ਜੀ,
2740 MRP ਆ।
40 ਰੁਪਏ,
ਇਹਨੂੰ 50% ਤੇ ਲਾ ਲਓ ਜੀ ਬਸ, ਕੁੱਲ 1320।
ਮਤਲਬ 1320 ਰੁਪਏ ਰਹਿ ਗਿਆ, 1370 ਰੁਪਏ। ਠੀਕ ਡਿਜ਼ਾਈਨ ਪਹਿਲਾਂ ਇੱਕ ਆ ਵੀ ਡਿਜ਼ਾਈਨ ਹੈ, ਜ਼ਰੂਰ ਦੇਖ ਲਓ। ਅਗਲੀ ਆਈਟਮ ਵੱਲ ਫੇਰ ਚੱਲਦੇ ਹਾਂ। ਦੇਖੋ ਜੀ, ਇਹ ਵੀ ਤਿੰਨ ਵਾਲਾ ਸੈੱਟ ਹੈ। ਕੋਈ ਕੀ ਆਫਰ?
ਕਿ 10 ਬੰਦੇ ਕਿਹੜੇ ਸ਼ੇਅਰ ਕਰਨਗੇ ਨਾ, 10 ਬੰਦਿਆਂ ਨੂੰ, ਪਹਿਲੇ ਬੰਦਿਆਂ ਨੂੰ ਸ਼ੇਅਰ ਕਰਨ ਵਾਲਿਆਂ ਨੂੰ 10 ਗਿਫਟਾਂ ਦਿੱਤੀਆਂ ਜਾਣਗੀਆਂ।
ਇਹ ਟੀ ਸੈੱਟ ਹੈ ਜੀ ਕੰਪਨੀ ਦਾ, ਲੇਜ਼ਰ ਕੰਪਨੀ ਦਾ ਟੀ ਸੈੱਟ ਆ ਇਹ, ਵਿਦ ਟੀ, ਕੰਚ ਦਾ, ਇਹਨਾਂ ਨਾਲ ਮੈਲਾਮਾਈਨ ਦਾ ਨਹੀਂ, ਕੰਚ ਦਾ ਵਿਦ ਗਲਾਸ ਜੀ।
ਜਿਵੇਂ ਪੁਰਾਣੇ ਸਮੇਂ 'ਚ ਰਾਜੇ ਮਹਾਰਾਜੇ ਖਾਂਦੇ ਹੁੰਦੇ ਜਿਹੜੀਆਂ ਚੀਜ਼ਾਂ ਤੇ ਹਨਾ।
ਇਹਦਾ ਤੁਸੀਂ ਬਾਉਲ ਵੀ ਦੇਖੋ ਜੀ, ਤੁਸੀਂ ਆਪ ਖਾਓਗੇ ਜੀ।
ਹਾਂ
ਦੇਖੋ ਦਾ ਲਓ, ਹਾਫ ਬਾਉਲ ਵੀ ਆ, ਫੁੱਲ ਬਾਉਲ ਵੀ ਆ। ਲਓ ਜੀ, ਜਿਹੜਾ ਬੰਦਾ ਲੈ ਕੇ ਜਾਊਗਾ ਜੀ, ਅਲੱਗ ਚੀਜ਼ ਹੈ ਜੀ, ਅਲੱਗ।
ਠੀਕ ਹੈ ਜੀ, ਦੇਖੋ ਜੀ ਚੀਜ਼ ਆਈਟਮ ਪਤਾ ਲੱਗਦਾ ਨਾ।
ਹੁਣ ਇਹਦਾ ਡਿਜ਼ਾਈਨ ਦੇਖੋ ਤੁਸੀਂ, ਹੋਟ ਪੋੜੀ ਦੇਖੋ ਕਿੰਨਾ ਸੋਹਣਾ ਜੀ।
ਹਾਫ ਪਲੇਟ ਦੇਖੋ ਜੀ,
ਡਿਜ਼ਾਈਨ ਕਿੰਨੇ ਕੁ ਮਿਲ ਜਾਣਗੇ ਬਾਈ ਇਹਨਾਂ 'ਚ?
ਡਿਜ਼ਾਈਨ ਜਿੰਨੇ ਕਹੋ ਜੀ ਓਨੇ ਦੇ ਦਾਂਗੇ।
ਕਿੱਡਾ ਪਿਆਰਾ ਲੱਗਦਾ ਨਾ।
ਇਹਦਾ ਬਾਉਲ ਵੀ ਦੇਖੋ ਕਿੰਨਾ ਸੋਹਣਾ ਲੱਗੂਗਾ, ਦੇਖੋ ਰੱਖਿਆ ਹੋਇਆ ਲੱਗਦਾ ਸੋਹਣਾ, ਪੂਰਾ ਤਬਾਹੀ ਲੱਗੂਗਾ ਜੀ। ਇਹਦਾ ਇੱਕ ਖਾਸੀਅਤ ਹੈ, ਇਹਦੀ ਫੁੱਲ ਬਾਉਲ ਵੀ ਆ, ਹਾਫ ਬਾਉਲ ਵੀ ਹੈ ਇਹਦੀ। ਹਾਫ ਦੇ ਉੱਪਰ ਵੀ ਉਹੀ ਡਿਜ਼ਾਈਨ ਆਏਗਾ ਜੀ।
ਠੀਕ ਹੈ ਜੀ, ਮਤਲਬ ਡਿਜ਼ਾਈਨ ਸਾਰਿਆਂ ਦੇ ਤੁਹਾਨੂੰ ਉਹੀ ਮਿਲਣਾ।
ਲਓ ਦੇਖੋ, ਉਹੀ ਮਿਲਣਾ। ਇਹ ਕੰਪਨੀ ਦਾ ਨਵਾਂ ਡਿਨਰ ਸੈੱਟ ਲਾਂਚ ਹੋਇਆ ਜੀ, ਜਿਹਨੂੰ ਆਪਾਂ ਚੌਰਸ ਕਹਿ ਦਈਏ ਜੀ, ਸਭ ਨਾਲੋਂ ਵੱਧ ਡਿਮਾਂਡ ਆ। ਲਓ ਦੇਖੋ ਡਿਜ਼ਾਈਨ ਇਹਦਾ, ਚੌਰਸ ਡਿਨਰ ਸੈੱਟ ਹੈ ਜੀ। ਅੱਡੀ ਬੜੀ ਪਲੇਟ ਕੋਈ ਡਿਨਰ ਸੈੱਟ ਦੀ ਨਹੀਂ ਆਉਂਦੀ, ਇਹ ਨਵੀਂ ਕੰਪਨੀ ਨੇ ਲਾਂਚ ਕੀਤਾ ਚੌਰਸ ਡਿਨਰ ਸੈੱਟ।
ਠੀਕ ਹੈ ਜੀ,
ਦੇਖੋ ਜੀ, ਇਹਦੀ ਬਾਉਲ ਵੀ ਦੇਖੋ ਤੁਸੀਂ।
ਮਤਲਬ ਡਿਫਰੈਂਟ ਜੀ ਸ਼ੇਪ ਆ, ਬਾਉਲ ਵੀ ਦੂਜਿਆਂ ਨਾਲੋਂ ਡਿਫਰੈਂਟ ਹੈ ਇਹਦੀ।
ਲਓ ਜੀ, ਇਹਦੀ ਵੱਡੀ ਬਾਉਲ ਵੀ ਦੇਖੋ ਜੀ। ਲਓ ਜੀ, ਦੇਖੋ ਬਾਉਲ, ਅਲੱਗ ਚੀਜ਼ ਹੈ ਇਹ, ਉਹ ਚੀਜ਼ ਨਹੀਂ ਹੈਗਾ ਕਿ ਇਹਦੇ
ਹਾਂ, ਕੀ ਬਾਤ ਹੈ। ਮਤਲਬ ਚੀਜ਼ ਜਿੰਨੀ ਵੀ ਬਾਈ ਉਹਨਾਂ ਨੇ ਦਿਖਾਈ ਹੈ ਸਾਰੀਆਂ ਹੀ ਅਲੱਗ ਨੇ।
ਅਲੱਗ ਨੇ ਜੀ, ਸਾਰੀਆਂ ਹੀ ਅਲੱਗ ਨੇ। ਇਹ ਕੱਪੀਆਂ ਦੀ ਇੱਕ ਖਾਸੀਅਤ ਹੋਰ ਤੁਹਾਨੂੰ ਦੱਸ ਦਿੰਦੇ ਆ ਜੀ। ਮਿਸਾਲ ਦੇ ਤੌਰ ਤੇ ਕੱਪੀਆਂ ਨੇ ਜੀ, ਇੱਕ ਬੰਦੇ ਦੇ ਆਪਾਂ ਨੇ ਦੁੱਧ ਗਰਮ ਕਰਨਾ, ਚਾਹ ਗਰਮ ਕਰਨੀ ਆ, ਦੁੱਧ ਚਾਹ ਪਾਇਆ, ਕੱਪੀ ਨੂੰ ਮਾਈਕਰੋ ਚਲਾ ਦਿਓ। ਇਹ ਮਾਈਕ੍ਰੋਸੇਵ ਕੱਪੀ ਦੇ ਰਹੇ ਹਾਂ ਆਪਾਂ ਤੁਹਾਨੂੰ, ਮਾਈਕ੍ਰੋਸੇਵ ਕੱਪੀ ਹੈ ਜੀ ਇਹ ਦਿਵਿਆ ਕੰਪਨੀ ਦੀ ਲਾਂਚ ਕੀਤਾ।
ਮਾਈਕ੍ਰੋਵੇਵ ਸੇਫ ਹੈ। ਠੀਕ ਹੈ ਜੀ,
ਲਓ, ਬਾਕੀ ਹੋਰ ਮਾਡਲ ਬਹੁਤ ਪਏ ਨੇ ਜੀ, ਵੀਡੀਓ 'ਚ ਆਪਾਂ ਨੇ ਨਹੀਂ ਦਿਖਾ ਸਕਦੇ।
ਠੀਕ ਹੈ ਜੀ।
ਲਓ ਇੱਕ ਹੋਰ ਦੇਖੋ,
ਆਹ ਦੇਖੋ ਜੀ ਡਾਇਮੰਡ ਵਾਲੀ, ਆਹ ਬਹੁਤ ਸੋਹਣੀ ਲੱਗੀ ਹੈ ਬਾਈ।
ਲਓ
ਆਹ ਦੇਖੋ ਜੀ, ਇਹਦਾ ਜਿਹੜਾ ਹੈਂਡਲ ਆ ਦੇਖੋ ਕਿੰਨਾ ਸੋਹਣਾ ਪਿਆਰਾ ਬਣਿਆ ਹੋਇਆ।
ਆਈਟਮ ਦੇਖੋ, ਲਗਜ਼ਰੀ ਹੈ ਸਾਰੀ, ਸ਼ੀਸ਼ੇ ਵਾਲੀ ਟਰੇ ਹੈ ਜੀ, ਏਅਰ ਟਾਈਟ ਹੈ ਜੀ, ਅਲੱਗ ਚੀਜ਼ ਹੈ ਇਹ। ਆ ਲਓ ਜੀ, ਉਸ ਤੋਂ ਬਾਅਦ ਹੋਟਪੋਟ ਦੇਖੋ, ਅਲੱਗ ਚੀਜ਼, ਇਹ ਵੀ ਫੈਬਲ ਕੰਪਨੀ ਦਾ।
ਬੱਲੇ ਬੱਲੇ। ਅੱਛਾ, ਇਹ ਵੀ ਨਵੀਂ ਕੰਪਨੀ ਦਾ ਬਾਈ।
ਉਹ ਚੀਜ਼ ਨਹੀਂ ਜੀ ਦੇਖ ਆਪਾਂ ਅੰਦਰੋਂ ਕਿ ਉਹ ਆ, ਬਿਲਕੁਲ ਸਟੀਲ ਆ, ਕੰਪਨੀ ਦੀ, ਹਰ ਇੱਕ ਕੰਪਨੀ ਦੀ ਮੋਹਰ ਲੱਗੀ ਹੋਊਗੀ ਜੀ।
ਅੰਦਰ ਪ੍ਰੋਪਰ ਸਟੀਲ ਹੈ ਤੇ ਪ੍ਰੋਪਰ ਬਣੇ ਹੋਏ ਦਾ ਪਤਾ ਲੱਗਦਾ, ਮੋਹਰ ਲੱਗੀ ਹੋਊ ਕੰਪਨੀ ਦੀ।
ਆ ਲਓ ਡਿਜ਼ਾਈਨ ਦੇਖੋ ਤੁਸੀਂ, ਆ ਲਓ ਇਹ 'ਚ ਕਲਰ ਜਿੰਨੇ ਮਰਜ਼ੀ ਆ ਜੀ।
ਮਤਲਬ ਜਿਹੜੀ ਆਈਟਮ ਕਹਾਂਗੇ ਉਹੀ ਦਵਾਂਗੇ। ਇਹਦੇ ਵਿੱਚ ਦੋ ਕਲਰ ਆ ਗਏ। ਹਾਂਜੀ ਹਾਂ।
ਜਿਵੇਂ ਆਪਾਂ ਖਾਣਾ ਲੈ ਕੇ ਜਾਂਦੇ ਆ,
ਖਾਣਾ ਲੈ ਕੇ ਜਾਣਾ ਗਰਮ, ਹੁਣ ਸਰਦੀਆਂ ਆ ਰਹੀਆਂ ਨੇ, ਗਰਮ ਰੱਖਣਾ ਹੁੰਦਾ ਖਾਣਾ ਹਨਾ।
ਉਹ ਚੀਜ਼ ਆ ਗਈ। ਇਹਦੇ ਵਿੱਚ 3 ਵਾਲੀ ਵੀ ਮਿਲ ਜੂ, 4 ਵਾਲੀ ਵੀ ਮਿਲ ਜੂ, 5 ਵਾਲੀ ਵੀ ਮਿਲ ਜੂ, ਸਾਰੀਆਂ ਮਿਲ ਜਾਣਗੀਆਂ।
ਆ ਤਿੰਨ ਵਾਲੀ, ਠੀਕ ਹੈ ਜੀ। ਇਹ ਕੀ ਚੀਜ਼ ਆ ਯਾਰ,
ਇਹ ਬਈ ਪਿੱਤਲ ਦੇ ਵਿੱਚ ਆ, ਅਲੱਗ ਚੀਜ਼ ਆ। ਇਹ ਆਪਾਂ ਜਿਵੇਂ ਫਲਾਵਰ ਪਾ ਕੇ ਰੱਖਦੇ ਆ, ਗਿਫਟਾਂ ਦੇ ਵਿੱਚ ਦਿੰਦੇ ਆ, ਇਹ ਚੀਜ਼ ਅਲੱਗ ਹੈ। ਸਾਰੀ ਪਿੱਤਲ ਫਿਨਿਸ਼ਿੰਗ ਦੇਖੋ ਇਹਦੀ, ਅਲੱਗ ਚੀਜ਼ ਆ ਇਹ, ਚੀਜ਼ ਵੀ ਬਹੁਤ ਸੋਹਣੀ ਹੈ, ਅਲੱਗ ਹੀ ਚੀਜ਼ ਆ ਜੀ।
ਬਹੁਤ ਸੋਹਣੀ ਫਿਨਿਸ਼ਿੰਗ ਕੀਤੀ ਹੋਈ ਹੈ। ਹਾਂ ਹਾਂ, ਵੈਸੇ ਹੀ ਰਾਇਲ ਲੁੱਕ ਲੱਗਦੀ ਹੈ, ਜਿਵੇਂ ਰਾਜਿਆਂ ਮਹਾਰਾਜਿਆਂ ਦੇ ਕੋਲ ਨਹੀਂ ਪਈਆਂ ਹੁੰਦੀਆਂ, ਆਪਾਂ ਫਿਲਮਾਂ 'ਚ ਦੇਖਦੇ ਆ, ਉਹ ਆਈਟਮ ਹੈ ਜੀ।
ਬਿਲਕੁਲ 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 ਜੀ, ਉਹੀ ਚੀਜ਼ ਹੈ ਬਿਲਕੁਲ। ਬਾਕੀ ਸਾਰੀ ਆਈਟਮ ਮਿਲ ਜੂ, ਬੇਝਿਜਕ ਜਿਹੜੀ ਮਰਜ਼ੀ ਆਈਟਮ ਮੰਗ ਲਓ, ਆਪਾਂ ਦਵਾਂਗੇ ਇਨਸ਼ਾਅੱਲਾ। ਹੋਟ ਪੋਟ ਦੀ ਤੁਹਾਨੂੰ ਵੈਰਾਈਟੀ ਦਿਖਾਤੀ ਸਾਰੀ, ਸਟਾਕ ਤੁਹਾਡੇ ਸਾਹਮਣੇ ਲੱਗਿਆ ਹੋਇਆ, ਸਾਰੀ ਆਈਟਮ ਦਿਖਾਤੀ। ਇੱਧਰ ਵੀ ਸਾਰਾ ਸਟਾਕ ਲੱਗਿਆ ਹੋਇਆ, ਰੈਸਟੋਰੈਂਟਾਂ ਦੇ ਵਿੱਚ ਵੀ ਸਾਰੀ ਆਈਟਮ, ਜੋ ਵੀ ਆਈਟਮ ਚਾਹੀਦੀ ਆਪਾਂ ਉਹ ਵੀ ਅਵੇਲੇਬਲ ਕਰਕੇ ਦੇਵਾਂਗੇ। ਹੁਣ ਜਿਵੇਂ ਸ਼ਾਹੀ ਗਲਾਸ ਆ, ਦੇਖੋ ਗਲਾਸ ਦਾ ਡਿਜ਼ਾਈਨ ਅਲੱਗ ਚੀਜ਼ ਆ।
ਠੀਕ ਹੈ ਜੀ। ਬਹੁਤ ਸੋਹਣਾ ਲੱਗਦਾ। ਇਹਦੇ ਵਿੱਚ ਵੀ ਇੱਕੋ ਹੀ ਡਿਜ਼ਾਈਨ ਨਹੀਂ ਇਹਨਾਂ ਕੋਲੇ ਬਾਈ, ਉਹਨਾਂ ਕੋਲ ਪਿਆ। ਆਹ ਦੇਖੋ ਜੀ, ਆਹ ਇਹਦੇ ਵਿੱਚ ਆਈਟਮ ਪਈ ਆ, ਆਹ ਪਿਆ।
ਆਹ ਸਾਰੇ ਗਲਾਸ ਲੱਗੇ ਹੋਏ ਨੇ ਜੀ, ਦੇਖੋ
ਲਓ ਕਰੋ ਚੈੱਕ, ਡਿਜ਼ਾਈਨ ਚੈੱਕ ਕਰੋ ਤੁਸੀਂ ਪਹਿਲਾਂ। ਇਹ ਸਿੰਗਲ ਸਿੰਗਲ ਪੀਸ ਆ ਨਾ ਬਾਈ ਇਹ?
ਇਹ ਸਾਰਾ ਸਿੰਗਲ ਸਿੰਗਲ ਪੀਸ ਆ ਗਿਆ ਜੀ, ਸਾਰੇ ਕੰਪਨੀਆਂ ਦੇ ਆ ਗਏ।
ਠੀਕ ਹੈ। ਲਓ ਕੱਚ ਦੇ ਗਲਾਸ ਦੀ ਵੈਰਾਈਟੀ ਚੈੱਕ ਕਰੋ, ਦੇਖੋ ਜੀ,
ਸੰਜੀਵ ਕਪੂਰ ਕੰਪਨੀ ਦਾ ਜੀ ਆ ਗਿਆ ਜੀ, ਸਾਰੀਆਂ ਕੰਪਨੀਆਂ ਦੇ ਆਣਗੇ, ਸਾਰੇ ਬ੍ਰਾਂਡ ਲੱਗੇ ਹੋਏ ਨੇ, ਉੱਪਰ ਮੋਹਰਾਂ ਲੱਗੀਆਂ ਹੋਈਆਂ ਨੇ। ਰੇਟ ਵੀ ਆਪਣੇ ਐਸੇ ਦੇ ਦੇਣੇ ਨੇ, ਤੁਸੀਂ ਹੈਰਾਨ ਰਹਿ ਜਾਓਗੇ।
ਮਤਲਬ ਹੈ
ਸੰਜੀਵ ਕਪੂਰ ਕੰਪਨੀ ਦਾ ਆਪਣੇ ਗਲਾਸ ਤੁਸੀਂ ਸੋਚ ਵੀ ਨਹੀਂ ਸਕਦੇ, ਮਾਰਕੀਟ ਦੇ ਵਿੱਚ 850, 900 ਲੱਖ ਦਾ ਰੇਟ ਲਾਉਣੇ ਨੇ, ਆਪਾਂ ਨੇ ਕਿਲੋ ਕਿੰਨੇ ਦੇ ਦੇਣੇ ਨੇ? 450 ਦੇ।
450 ਰੁਪਏ ਦਾ।
ਮੇਲਾ ਲਟਾ ਦੇਣਾ ਨਾਲ ਲੋਕਾਂ ਨੂੰ ਖੁਸ਼ ਕਰਕੇ ਤੋਰਨਾ।
ਦੇਖੋ ਨਾਲੇ ਗਲਾਸ ਦੀ ਕੁਆਲਿਟੀ ਚੈੱਕ ਕਰੋ ਤੁਸੀਂ, ਐਸੀ ਗੱਲ ਨਹੀਂ ਹੈਗੀ।
ਕੁਆਲਿਟੀ ਦੇਖੋ, ਲਓ ਇੱਕ ਡਿਜ਼ਾਈਨ ਨਹੀਂ 10 ਡਿਜ਼ਾਈਨ ਹੋਣਗੇ ਜੀ।
ਮਤਲਬ ਜਿਹੜੇ ਡਿਜ਼ਾਈਨ ਟ੍ਰੈਂਡਿੰਗ ਨੇ, ਅੱਜ ਕੱਲ੍ਹ ਚੱਲਦੇ ਨੇ, ਉਹ ਸਾਰੇ ਮਿਲ ਜਾਣੇ ਨੇ ਤੁਹਾਨੂੰ।
ਲਓ, ਇੱਕ ਆਹ ਡਿਜ਼ਾਈਨ ਆਇਆ, ਨਵਾਂ ਡਿਜ਼ਾਈਨ ਦੇਖੋ।
ਹਾਂ, ਇਹ ਵੀ ਸੰਜੀਵ। ਅੱਛਾ ਜੀ, ਇਹਨਾਂ ਗੋਲ ਵਾਲਾ ਚੌਰਸ ਹੈ, ਟ੍ਰਾਇੰਗਲ ਜਿਹਾ ਬਣਿਆ ਹੋਇਆ, ਇਹ ਵੀ ਬਹੁਤ ਸੋਹਣਾ ਲੱਗਦਾ।
ਇਹ ਟ੍ਰਾਇੰਗਲ ਆ ਜੀ, ਇਹਦੀ ਵੀ ਬਹੁਤ ਜ਼ਿਆਦਾ ਡਿਮਾਂਡ ਟ੍ਰੈਂਡਿੰਗ ਦੇ ਵਿੱਚ ਚੱਲਦਾ ਜੀ।
ਤੇ ਬਾਈ, ਤੁਸੀਂ ਜਿਹੜੀਆਂ ਆਈਟਮਾਂ ਦਿਖਾਈਆਂ ਨੇ, ਦੇਖ ਕੇ ਤਾਂ ਮਜ਼ਾ ਆ ਗਿਆ। ਜਿਵੇਂ ਆਪਣੇ ਸਟੋਰ ਦਾ ਨਾਮ ਹੈਗਾ 99 Store, ਪਰ 99 ਚ ਕਿਹੜੀਆਂ ਆਈਟਮਾਂ ਨੇ, ਉਹ ਵੀ ਦੱਸ ਦਿਓ।
ਹਾਂਜੀ, ਆਜੋ ਆਪਾਂ ਤੁਹਾਨੂੰ ਉਹ ਵੀ ਦਿਖਾਉਣੇ ਆ ਜੀ। ਆਈਟਮਾਂ ਤਾਂ 99 ਦੇ ਵਿੱਚ ਅੰਨੀਆਂ ਨੇ ਕਿ ਤੁਸੀਂ ਸੋਚ ਵੀ ਨਹੀਂ ਸਕਦੇ,
ਮਤਲਬ ਦੇਖਦੇ ਥੱਕ ਜਾਓਗੇ ਤੁਸੀਂ, ਹੈ ਬਾਈ।
ਦੇਖਦੇ ਥੱਕ ਜਾਓਗੇ।
ਉਹਨਾਂ ਨੇ ਸਟੋਰਾਂ ਦੇ ਸਟੋਰ ਭਰ ਰੱਖੇ ਨੇ ਦੀਵਾਲੀ ਕਰਕੇ, ਤਾਂ ਹੋਰ ਵੀ ਬਾਈ ਉਹਨਾਂ ਨੇ ਐਡ ਕਰ ਰੱਖਿਆ ਸਮਾਨ।
ਆ ਲਓ, ਤੁਸੀਂ ਹੁਣ ਫਲਾਵਰ ਹੀ ਦੇਖੋ ਜੀ, ਸਾਰਾ ਲੱਗਿਆ ਹੋਇਆ। ਹੁਣ ਆਹ ਫਲਾਵਰ ਆ,
ਅੱਛਾ, ਸਾਰਾ 99 ਚ ਜਮਾ ਰੀਅਲ ਲੱਗਦਾ ਦੇਖਣ ਚ।
ਇਹ ਆਪਾਂ ਦੇਣਾ ਕਿੰਨਾ ਦਾ? ਓਨਲੀ 99 ਚ ਹੀ ਦੇਣਾ।
ਅੱਛਾ, 99 ਚ ਦੇਣਾ।
ਇਹਦੇ ਵਿੱਚ ਡਿਜ਼ਾਈਨ ਤੁਸੀਂ ਦੇਖ ਸਕਦੇ ਹੋ ਕਿੰਨੇ ਡਿਜ਼ਾਈਨ ਲੱਗੇ ਹੋਏ ਨੇ। ਲਓ, ਹੋਰ ਇਹ ਦੋ ਨੇ।
ਲਓ, ਅੱਛਾ, ਜਿਹਨੇ ਡਰੈਸਿੰਗ ਟੇਬਲ ਤੇ ਰੱਖਣੇ ਨੇ ਜਾਂ ਵੈਸੇ ਰੱਖਣੇ ਨੇ, ਹਨਾ?
ਹੁਣ ਆਪਾਂ ਤੁਹਾਨੂੰ ਚਾਰ ਵਾਲਾ ਵੀ ਦਿਖਾਉਣੇ ਆ, ਆ ਜਾਓ।
ਅੱਛਾ, ਚਾਰ ਵੀ ਮਿਲਣਗੇ।
ਲਓ ਜੀ,
ਛੋਟੇ ਛੋਟੇ ਦੇਖੋ ਕਿੰਨੇ ਪਿਆਰੇ ਲੱਗਦੇ ਨੇ ਨਾ।
ਇਹ 99 ਚ ਆਪਾਂ ਚਾਰ ਪੀਸ ਦਵਾਂਗੇ, ਠੀਕ ਹੈ ਜੀ।
ਚਾਰ ਦੇਣੇ ਨੇ, ਠੀਕ ਹੈ ਜੀ।
ਬਾਕੀ ਆਹ ਘਰ ਦੀਆਂ ਘਰੇਲੂ ਚੀਜ਼ਾਂ, ਫੱਟੀਆਂ ਫੁੱਟੀਆਂ, ਬਹੁਤ ਆਈਟਮ ਆ ਜਾਣਗੀਆਂ।
ਮਤਲਬ ਉਹ ਆਈਟਮ ਆਪਾਂ ਤੁਹਾਨੂੰ ਸਾਰੀ ਨਹੀਂ ਦਿਖਾਉਂਦੇ ਕਿਉਂਕਿ ਵੀਡੀਓ ਬਹੁਤ ਲੰਬੀ ਹੋ ਜਾਊਗੀ। ਲਓ ਜੀ, ਪਲਾਸਟਿਕ ਵਾਲੀਆਂ ਆਈਟਮਾਂ ਹੋ ਗਈਆਂ ਜਾਂ 99 ਵਾਲੀਆਂ ਕੱਪੀਆਂ ਹੋ ਗਈਆਂ, ਉਹ ਚੈੱਕ ਕਰੋ ਪਹਿਲਾਂ ਤਾਂ। ਆਹ ਸਾਰਾ ਪਲਾਸਟਿਕ ਦਾ ਮਾਲ ਪਿਆ ਇਹਨਾਂ ਕੋਲੇ,
ਫੁੱਲ ਸਟਾਕ ਆ ਜੀ, ਕੋਈ ਹੋਰ ਚੀਜ਼ ਨਹੀਂ ਹੈਗਾ। ਦੋ ਪੀਸ ਪਏ ਨੇ, ਤਿੰਨ ਪੀਸ ਪਏ ਨੇ, ਚਾਹੇ ਤੁਸੀਂ ਇੱਕ ਇੱਕ ਆਈਟਮ ਦੇ 50 50 ਕਹੋ, ਆਪਾਂ 50 50 ਦੇ ਦਾਂਗੇ।
50-50 ਪੀਸ ਮਿਲ ਜਾਣਗੇ ਆ ਸਾਰਾ।
ਇਹ ਆਈਟਮ ਜਿੰਨੀ ਕਹੋ ਉਨੀ ਦੇ ਦਾਂਗੇ।
ਠੀਕ ਹੈ ਜੀ, ਇਹ ਸਾਰੀ 99 ਵਾਲੀ ਆ ਨਾ ਬਾਈ?
ਸਾਰੀ 99 ਵਾਲੀ ਆ ਜੀ ਸਾਰੀ।
ਲਓ,
ਸਾਹਮਣੇ ਉਹ ਕੱਪੀ ਲੱਗੀ ਹੋਈ ਆ, ਘਰ ਦੀਆਂ ਘਰੇਲੂ ਚੀਜ਼ਾਂ, ਜਿਵੇਂ ਆਪਾਂ ਬਿਸਕੁਟ ਵਗੈਰਾ, ਅਚਾਰ ਵਗੈਰਾ, ਡੱਬੇ ਡੁੱਬਿਆਂ ਵਾਸਤੇ, ਹਰ ਇੱਕ ਆਈਟਮ ਜਿੰਨੀ ਮਰਜ਼ੀ ਲੈ ਲਓ, ਬਿਲਕੁਲ ਲੱਗਣ ਵਾਲਾ ਜੀ।
ਕਿਉਂਕਿ ਇੱਕ ਇੱਕ ਚੀਜ਼ ਦੇ ਵਿੱਚ 50-50 ਡਿਜ਼ਾਈਨ ਤੁਹਾਨੂੰ ਮਿਲਣੇ ਨੇ ਤੇ ਆਗੇ ਤੁਹਾਨੂੰ ਸਮਝ ਨਹੀਂ ਆਉਣੀ ਵੀ ਕਿਹੜੀ ਆਈਟਮ ਖਰੀਦੀਏ। ਤੇ ਬਾਈ, ਇਹਦਾ ਤੁਸੀਂ ਦਿਖਾਤੀਆਂ ਘਰੇਲੂ ਆਈਟਮ ਵਾਲੀਆਂ, ਇਹਤੇ ਮਾਰ ਲਓ ਪਹਿਲਾਂ ਤਾਂ ਲੇਗਾ।
ਬਿਲਕੁਲ ਜੀ ਬਿਲਕੁਲ।
ਇਹਦੇ ਵਿੱਚ ਵੀ ਕੱਪੀਆਂ ਦੇ ਬੇਸ਼ੁਮਾਰ ਡਿਜ਼ਾਈਨ ਲਾਏ ਹੋਏ ਨੇ ਬਾਈ ਉਹਨਾਂ ਨੇ।
ਇਹ ਗਿਫਟ ਪੈਕਿੰਗ ਦੇ ਵਿੱਚ ਅੰਨੀ ਕੁ ਟ੍ਰੈਂਡਿੰਗ ਚੱਲਦੀ ਆ, ਅੰਨੀ ਕੁ ਚੱਲਦੀ ਆ ਕਿ ਪੂਰੀ ਹੁੰਦੀ ਨਹੀਂ ਆਪਾਂ ਤੋਂ ਅੰਨੀ ਕੁ।
ਪੂਰੀ ਨਹੀਂ ਹੁੰਦੀ, ਠੀਕ ਹੈ ਜੀ।
ਇਹਦੀ ਹੁਣ ਬੁਕਿੰਗ ਹੋਣ ਲੱਗ ਗਈ, ਦੀਵਾਲੀ ਦੀ ਗਿਫਟ ਬੁਕਿੰਗ ਹੁਣ ਹੋਣ ਲੱਗ ਗਈ ਜੀ। ਇਹ ਆਪਾਂ ਦੇ ਕੇ ਦੇ ਰਹੇ ਹਾਂ ਜੀ, ਆਪਾਂ ਕੁੱਲ 99 ਚ ਹੀ ਦੇ।
99 ਇਹ ਤਾਂ ਯਾਰ ਅਸੀਂ ਵੈਸੇ ਵੀ ਆਉਂਦੇ ਆ ਤੁਹਾਡੀ ਦੁਕਾਨ ਤੇ, ਇਹ ਤਾਂ ਵੈਸੇ ਵੀ ਲੱਗੀ ਹੁੰਦੀ ਆ, ਫਿਰ ਹੁਣ ਸਾਨੂੰ ਦੀਵਾਲੀ ਤੇ ਖਾਸ ਕੀ ਦੇ ਰਹੇ ਹੋ?
ਉਹ ਵੀ ਦਿਖਾਵਾਂਗੇ ਤੁਹਾਨੂੰ। ਸਾਹਮਣੇ ਆਪਣਾ ਗੋਦਾਮ ਫੁੱਲ ਭਰਿਆ ਪਿਆ ਦੀਵਾਲੀ ਕਰਕੇ, ਚਾਹੇ ਹੋਲਸੇਲ ਚ ਲਵੋ ਚਾਹੇ ਰਿਟੇਲ ਚ ਲਵੋ।
ਦੀਵਾਲੀ ਕਰਕੇ ਭਰਿਆ,
ਮੈਂ ਕਹਿੰਦਾ ਇੰਨੀਆਂ ਗਿਫਟਾਂ ਨੇ, ਤੁਸੀਂ ਦੇਖ ਦੇਖ ਥੱਕ ਜਾਓਗੇ ਜੀ, ਅੰਨੀਆਂ ਨੇ ਅੰਨੀਆਂ ਗਿਫਟਾਂ ਨੇ।
ਦੇਖ ਦੇਖ ਤੱਕ। ਮਤਲਬ ਅਗਰ ਤੁਸੀਂ ਕਮਾਈ ਵੀ ਕਰਨੀ ਹੈ ਤਾਂ ਵੀ ਇਹਨਾਂ ਨਾਲ ਜੁੜ ਸਕਦੇ ਹੋ, ਕਿਉਂਕਿ ਹੋਲਸੇਲ ਦੇ ਵਿੱਚ ਬਹੁਤ ਸਮਾਨ ਸਾਹਮਣੇ ਸਟੋਰ ਆ। ਆਜੋ ਫਿਰ ਤੁਹਾਨੂੰ ਉੱਧਰ ਵੀ ਲੈ ਕੇ ਚੱਲਦੇ ਆ।
ਉਧਰ ਲੈ ਜਿਹੜੀ 99 ਵਾਲੇ ਆਈਟਮਾਂ ਨੇ, ਤੁਹਾਨੂੰ ਆਪਾਂ ਉਧਰਲੇ ਗੋਦਾਮ 'ਚ ਦਿਖਾਉਣੇ ਆ। ਵਾਧੂ ਆਈਟਮਾਂ ਨੇ, ਜਿੰਨੀਆਂ ਕਹਿੰਦੇ ਉਨੀਆਂ
ਅੱਛਾ, 99 ਵਾਲੀਆਂ ਗਿਫਟ ਆਈਟਮਾਂ ਵੀ ਨੇ ਬਈ।
ਵਾਧੂ, ਜਿੰਨੀਆਂ ਮਰਜ਼ੀ। ਇਸ ਟਾਈਮ ਤਾਂ ਇੰਨਾ ਕੁ ਸਟਾਕ ਆਪਣੇ ਰੱਖਿਆ ਹੋਇਆ ਕਿ ਹੈਰਾਨ ਹੋ ਜਾਓਗੇ ਤੁਸੀਂ ਦੇਖ ਕੇ।
ਮਤਲਬ ਸਟਾਕ ਦੇਖ ਕੇ ਹੈਰਾਨ। ਅੱਛਾ, ਆ ਵੀ ਸਾਰਾ ਆਪਣਾ ਸਿਸਟਮ ਹੈ।
ਇਹ ਸਾਰਾ ਗੋਦਾਮ ਆਪਣਾ ਹੀ ਹੈ ਜੀ,
ਲਓ ਦੋਸਤੋ, ਦਿਖਾਉਣੇ ਆ। ਬਾਈ ਕਹਿੰਦਾ ਜਿਵੇਂ 99 ਚ ਗਿਫਟ ਆਈਟਮਾਂ ਵਾਧੂ ਪਈਆਂ ਨੇ ਇਹਨਾਂ ਕੋਲੇ।
ਵਾਧੂ ਜੀ, ਜਿੰਨੀ ਮਰਜ਼ੀ। ਜਿਵੇਂ ਕਿ ਹੁਣ ਕੱਪੀ ਬਹੁਤ ਆਈ ਹੋਈ ਆ। ਆਹ ਤੁਸੀਂ ਸਟਾਕ ਦੇਖੋ ਕੱਪੀ ਦਾ ਕਿੰਨਾ ਆਇਆ ਹੋਇਆ
ਇਹ ਸਾਰਾ ਕੱਪੀ ਦਾ ਸਟਾਕ ਆ ਵੀਰੇ?
ਸਾਰਾ, A to Z ਕਿੰਨੀ ਵੀ ਕੱਪੀ ਪਈ ਆ, ਇਹ ਸਾਰੀ ਆਪਣੇ 99 ਚ ਹੀ ਦੇਣੀ ਆ, ਸਾਰੀ 99 ਚ ਦੇਣੀ।
ਅੱਛਾ, 99 ਵਾਲੀ ਆ ਸਾਰੀ। ਲਓ ਫਿਰ ਦਿਖਾ ਦਿਓ ਮਾੜੀ ਜੀ ਕਿਵੇਂ ਦੀ ਆ ਇਹ।
ਇਸ ਵਾਰ ਆਪਾਂ ਨੇ ਗਾਹ ਪਾ ਦੇਣਾ। ਇਹ ਮਾਰਕੀਟ ਦੇ ਵਿੱਚ 2-200, 250-250 ਰੁਪਏ ਵਿਕਦੀ ਆ। ਆਪਾਂ ਨੇ ਲੋਕ ਸੇਵਾ ਕਰਨੀ ਆ, ਸਾਰਿਆਂ ਨੂੰ ਲਟਾ ਦੇਣਾ ਇਸ ਵਾਰ। ਓਨਲੀ ਕਿੰਨੇ ਦੀ ਦੇਣੀ ਆ?
ਓਕੇ,
99। 9 ਤੁਹਾਨੂੰ ਆਪਾਂ ਅੰਨੇ ਕੁ ਦਿਖਾ ਦਾਂਗੇ, ਵੀਡੀਓ 'ਚ ਤਾਂ ਆਪਾਂ ਦਿਖਾ ਨਹੀਂ ਸਕਦੇ। ਇਹ 'ਚ ਕਮ ਸੇ ਕਮ 150 ਡਿਜ਼ਾਈਨ ਆ। ਆਈ ਨਹੀਂ ਹੈਗਾ ਕੋਈ ਦੇਸੀ ਕੱਪੀ ਆ, ਕੱਪੀ ਖੋਲ ਕੇ ਵੀ ਆਪਾਂ ਦਿਖਾ ਦਾਂਗੇ, ਕੱਪੀ ਦੀ ਇੰਨੀ ਕੁਆਲਿਟੀ ਵਧੀਆ।
ਮਤਲਬ ਜਿਹੜਾ ਇੱਕ ਵਾਰੀ ਲੈਣ ਆ ਗਿਆ ਫਿਰ ਲੈ ਕੇ ਹੀ ਜਾਊਗਾ, ਐ ਨਹੀਂ ਮੁੜਦਾ ਹੈਗਾ।
ਆਪਾਂ ਮੋੜਨ ਦਿੰਦੇ ਨਹੀਂ ਜੀ ਇਨਸ਼ਾਅੱਲਾ। ਆ ਲਓ, ਇਹ ਬਾਲ ਚੈਨ ਦੀ ਕੱਪੀ ਕਿਹਾ ਜਾਂਦਾ ਜੀ ਇਹਨੂੰ, ਮਾਰਕੀਟ ਦੇ ਵਿੱਚ 200 250 ਦੀ ਵਿਕਦੀ ਆ।
ਸਹੀ ਹੈ।
ਕੱਪੀ ਦੇਖਣ ਸਾਰੇ ਆਪਾਂ ਨੂੰ ਪਤਾ ਲੱਗ ਜਾਊ ਕਿ ਹਾਂ ਬਾਕੀ ਕੱਪੀ। ਇੱਕ ਇਹਦੇ ਚ ਹੋਰ ਆਪਾਂ ਨੇ ਧਮਾਕਾ ਲੈ ਕੇ ਆਤਾ, ਇੱਕ 99 ਚ ਆਪਾਂ 6 ਕੱਪੀਆਂ ਦਿੰਦੇ ਸੀ, ਹੁਣ ਆਪਾਂ 99 ਚ 12 ਦੇਵਾਂਗੇ ਜੀ। ਇਹ 12 ਕੱਪੀਆਂ ਦਾ, 12 ਕੱਪੀਆਂ ਜੀ।
99 ਚ 12 ਕੱਪੀਆਂ,
ਇਹ ਗਿਫਟ ਆਈਟਮ ਦੇ ਵਿੱਚ ਇੰਨੀ ਕੁ ਚੱਲਦੀ ਆ, ਇੰਨੀ ਕੁ ਚੱਲਦੀ ਆ, ਆਪਾਂ ਸੋਚ ਵੀ ਨਹੀਂ ਸਕਦੇ। ਇਹੀ ਮਾਰਕੀਟ ਦੇ ਵਿੱਚ 400-400 ਰੁਪਏ ਦਾ ਸੈੱਟ ਵਿਕਦਾ ਜੀ।
ਮਤਲਬ ਕੱਪੀ ਵੀ ਕੋਈ ਐ ਨਹੀਂ ਹੈਗੀ ਵੀ ਬਾਹਲੀ ਛੋਟੀ ਹੋਵੇ ਜਾਂ ਬਾਹਲੀ
ਛੋਟੀ ਹੋਵੇ, ਨਾਰਮਲ ਸਾਈਜ਼ ਆ, ਵਿਕਣ ਵਾਲੀ ਆਈਟਮ ਹੈ। ਜੇ ਕੋਈ ਹੋਲਸੇਲ ਨੇ ਵੀ ਲੈਣਾ ਹੋਵੇ ਵਿਕਣ ਦੇ ਵਿੱਚ, ਉਹ ਵੀ ਵੇਚਣ ਦਾ।
ਦੇਖਣਾ। ਕੀ ਬਾਤ ਹੈ।
ਡਿਜ਼ਾਈਨ ਤਾਂ ਇੰਨੇ ਇੰਨੇ ਸੋਹਣੇ ਨੇ ਜੀ, ਆਪਾਂ ਖੋਲ ਕੇ ਵੀਡੀਓ 'ਚ ਨਹੀਂ ਦਿਖਾ ਸਕਦੇ। ਆਹ ਸਾਰੀ ਕੱਪੀ ਲੱਗੀ ਹੋਈ ਆ ਜੀ।
ਆ ਦੇਖੋ ਜੀ, ਮਾਰੋ ਨਿਗਾਹ
ਆਏ ਨਹੀਂ ਹੈਗਾ 100 150 ਪੀਸ ਆ, ਚਾਹੇ ਤੁਸੀਂ 1000 ਕਹੋ, ਆਪਾਂ 1000 ਪੀਸ ਵੀ ਅਵੇਲੇਬਲ ਕਰ ਦਾਂਗੇ।
ਜੀ,
ਗਾਹ ਪਾ ਕੇ ਰੱਖਣਾ ਮਲੇਰਕੋਟਲੇ 'ਚ, ਮਲੇਰਕੋਟਲਾ, ਧੂਰੀ, ਸੰਗਰੂਰ, ਲੁਧਿਆਣਾ, ਸਾਰੇ ਗਾਹਕ ਨੇ ਜੀ ਆਪਣੇ ਲਵੇ। ਆਪਾਂ ਨੇ ਸਾਰਿਆਂ ਨੂੰ ਫਾਇਦਾ ਕਰਕੇ ਦੇਣਾ, ਨਜ਼ਾਰੇ ਲਿਆਉਣੇ ਨੇ।
ਸਾਰਿਆਂ ਦਾ ਫਾਇਦਾ ਕਰਨਾ ਇੱਕ ਵਾਰੇ। ਠੀਕ ਹੈ।
ਆਹ ਦੇਖੋ, ਇਹ ਬਾਉਲ ਛੋਟੇ, ਦੋ ਬਾਉਲ ਬੜੇ, ਇਹ ਸਾਰੀ ਫੁੱਲ ਆਪਣੇ 99 ਚ ਹੀ ਦੇਣੀ ਹੈ।
ਅੱਛਾ ਜੀ, ਓਏ ਹੋਏ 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 ਹੋਏ।
ਇਹਦੇ ਵਿੱਚ ਗਿਫਟ ਆਈਟਮ ਆ ਜਿੰਨੀਆਂ ਮਰਜ਼ੀ। ਆ ਲਓ, ਆ ਵੀ ਗਿਫਟ ਆਈਟਮ ਆ ਗਈ ਜੀ। ਇਹ ਮਾਈਕ੍ਰੋਵੇਵ ਸੈੱਟ ਹੈ ਜੀ ਇਹ 99 ਚ।
ਅੱਛਾ, ਮਾਈਕ੍ਰੋਵੇਵ ਦੇ ਵਿੱਚ ਰੱਖ ਸਕਦੇ ਆ।
ਇਹ ਦੋ ਬਾਉਲ ਨੇ ਜੀ ਤੇ ਸਪੂਨ ਆ, ਇਹ ਮਾਈਕਰੋ ਵਾਲਾ ਸੈੱਟ ਹੈ ਜੀ। ਇਹ ਚ ਹੋਰ ਵੀ ਬਹੁਤ ਆਈਟਮ ਆਉਣਗੀਆਂ।
ਮਤਲਬ ਆਈਟਮਾਂ ਉਹ ਨੇ ਜਿਹੜੀਆਂ ਗਿਫਟ ਦੇ ਕੇ ਵੀ ਮਜ਼ਾ ਆਊਗਾ, ਜਿਹਨੂੰ ਗਿਫਟ ਮਿਲਣੀ ਆ ਉਹਨੂੰ ਵੀ ਮਜ਼ਾ ਆਊਗਾ।
ਆ ਇੱਕ ਆਈਟਮ ਬਹੁਤ ਧਮਾਕੇਦਾਰ ਚੱਲ ਰਹੀ ਆ, ਪੂਰੇ ਮਲੇਰਕੋਟਲੇ ਦੀ ਗਾਰੰਟੀ ਇਹਦੀ ਜੀ, ਨਾ ਕੋਈ ਵੇਚ ਰਿਹਾ, ਸਾਰੇ ਵੇਚ ਰਹੇ ਨੇ 200 250 300, ਆਪਾਂ ਸਿਰਫ ਜੀ 99 ਚ ਦੇਣੀ ਆ।
ਲਓ ਜੀ, ਬਾਕਸ ਵੀ ਬਾਈ ਆਪਣੇ ਸਾਹਮਣੇ ਹੀ ਖੋਲ ਰਹੇ ਨੇ।
ਗਿਫਟ ਹੈਂਗਿੰਗ ਪੈਕਿੰਗ ਆ, ਗਿਫਟ ਦੇਖੋ ਕਿੱਡੀ ਬੜੀ ਆ। ਆਈ ਨਹੀਂ ਹੈਗਾ ਕਿ ਹਲਕੀ ਫੁਲਕੀ ਆਈਟਮ ਆ, ਤੁਸੀਂ ਆ ਕੇ ਦੁਕਾਨ ਤੇ ਵਿਜ਼ਿਟ ਕਰਕੇ ਚੈੱਕ ਕਰ ਸਕਦੇ ਹੋ, ਕੁਆਲਿਟੀ ਚੈੱਕ ਕਰ ਸਕਦੇ ਹੋ, ਜਿਵੇਂ ਮਰਜ਼ੀ, ਸਾਰਾ 99 ਦੇ ਵਿੱਚ।
ਵੇਟ ਚੈੱਕ ਕਰੋ ਤੁਸੀਂ ਚੀਜ਼ਾਂ ਦਾ ਵੇਟ ਪੂਰਾ। ਹਾਂਜੀ ਹਾਂ,
ਇਹਦੇ ਵਿੱਚ ਹੋਰ ਆਈਟਮਾਂ ਲਓ,
ਹਾਂ
6 ਕੱਪੀਆਂ ਆ ਗਈਆਂ, 2 ਐਪਲ ਬਾਉਲ ਆ ਗਏ, ਇਹ ਵੀ ਗਿਫਟ ਆਈਟਮ ਆ ਜੀ। ਉਸ ਤੋਂ ਬਾਅਦ ਹੋਰ ਅੱਗੇ ਨੂੰ ਆ ਜਾਓ ਜੀ, ਲੰਘੇ ਆਓ, ਲੰਘਣ ਨੂੰ ਜਗ੍ਹਾ ਘੱਟ ਹੈ ਜੀ ਬਸ।
ਮਾਲ ਇੰਨਾ ਭਰਿਆ ਹੋਇਆ ਵੀ ਲੰਘਣ ਨੂੰ ਜਗ੍ਹਾ ਵੀ ਖਤਮ ਹੋਈ ਪਈ ਹੈ।
ਇਹ ਜੀ ਵੀ ਗਿਫਟ ਆਈਟਮ ਆ, 6 ਗਲਾਸ ਨੇ ਜੀ, ਮਲੇਰਕੋਟਲੇ ਦੇ ਵਿੱਚ 6 ਗਲਾਸ 200 ਦੇ ਮਿਲਦੇ ਨੇ। ਆਪਾਂ 6 ਗਲਾਸ 4 ਬਾਉਲ ਸਿਰਫ ਕਿੰਨੇ ਦੇਣੇ ਨੇ ਜੀ?
100 ਰੁਪਏ ਦੇ
99 ਦੇ ਵਿੱਚ। ਇਹ ਕੰਚ ਦੀ ਆਈਟਮ ਆ, ਪਿਓਰ ਕੰਚ ਦੀ, ਫਸਟ ਦੀ ਆਈਟਮ ਆ, ਉਹ ਦੇਸੀ ਆਈਟਮ ਨਹੀਂ ਹੈਗੀ ਜਿਹੜੀ ਮਾਰਕੀਟ ਦੇ ਵਿੱਚ ਵਿਕਦੀ ਆ। ਇਹਦਾ ਇੱਕ ਖਾਸੀਅਤ ਹੈ ਗਿਫਟ ਪੈਕਿੰਗ ਆ, ਜਿਵੇਂ ਆਪਾਂ ਨੇ ਗਿਫਟ ਦੇਣੀ ਆ ਅਗਲੇ ਨੂੰ ਸਿੱਧਾ ਗਿਫਟ ਹੈਂਗਿੰਗ ਫੜਾ ਸਕਦੇ ਹਾਂ, ਕੋਈ ਪੈਕਿੰਗ ਦੀ ਲੋੜ ਨਹੀਂ।
ਫੜਾ ਸਕਦੇ ਹਾਂ।
ਇੱਕ ਵੱਡੀ ਪਲੇਟ ਆ ਗਈ, 2 ਸਰਵਿਸ ਬਾਉਲ ਆ ਗਏ ਜੀ, ਇਹ ਵੀ 99 ਚ ਦੇਣੀ ਆ।
ਠੀਕ ਹੈ ਜੀ।
ਇੱਕ ਆਈਟਮ ਆ ਵੀ ਦੇਖੋ, ਅਲੱਗ ਤੋਂ ਆਈਟਮ ਆ, ਦੇਖੋ ਜੀ ਗਿਫਟ ਆਈਟਮ ਆ। ਲਓ,
ਓਏ ਬੱਲੇ ਬੱਲੇ ਬੱਲੇ।
ਇੱਕ ਮਾਈਕ੍ਰੋਵੇਵ ਬਾਉਲ ਆ ਗਿਆ ਜੀ, 4 ਬਾਉਲ ਛੋਟੇ ਆ ਗਏ ਵਿਦ ਸਪੂਨ ਆ ਗਏ।
ਚਲੋ ਜੀ, ਮਾਲ ਚੈੱਕ ਕਰੋ ਕਿੰਨਾ ਬਾਈ ਉਹਨਾਂ ਨੇ ਭਰਿਆ ਹੋਇਆ, ਲੰਘਣ ਨੂੰ ਜਗ੍ਹਾ ਵੀ ਮੁਕਾਈ ਪਈ ਆ ਬਾਈ ਉਹਨਾਂ ਨੇ।
ਆ ਜਾਓ ਅੱਗੇ ਤੁਹਾਨੂੰ ਹੋਰ ਆਈਟਮਾਂ ਦਿਖਾਉਣੇ ਆ ਜੀ ਅਲੱਗ ਤੋਂ। ਆ ਲਓ ਜੀ, ਦੇਖੋ ਜੀ ਫਿਰ 6 ਪੀਸ ਬਾਉਲ ਆ, ਡੂੰਘਾ ਬਾਉਲ ਆ, ਉਹ ਨਹੀਂ ਹੈਗਾ ਛੋਟੇ ਛੋਟੇ ਨੇ, ਵੱਡੇ ਬਾਉਲ ਨੇ।
ਅੱਛਾ,
ਸੈੱਟ ਮਾਰਕੀਟ ਦੇ ਵਿੱਚ 200 250 ਲੱਖ ਦਾ ਰੇਟ ਲਾਉਂਦੇ ਨੇ। ਆਪਾਂ ਨੇ ਸਾਰੇ ਗਾਹਕਾਂ ਵਾਸਤੇ ਇੱਕੋ ਹੀ ਕਰਤਾ, ਚਾਹੇ ਗਾਹਕ 10,000 ਦਾ ਸਮਾਨ ਲਵੇ, ਚਾਹੇ 5000 ਦਾ, ਚਾਹੇ 100 ਦਾ, ਆਪਾਂ ਨੇ ਰੇਟ ਇੱਕੋ ਹੀ ਰੱਖਣਾ, ਸਿਰਫ ਦੇਣਾ ਹੀ 99 ਚਾਹੀਏ ਆਪਾਂ ਨੇ।
ਮਤਲਬ 100 ਦਾ ਹੀ ਦੇਣਾ ਇਹ।
ਫੁੱਲ ਗਾਰੰਟੀ ਆ, ਨਾ ਕਿਤੋਂ ਪੂਰੇ Malerkotla ਮਿਲੇ। ਆਈਟਮ ਦੇਖੋ, ਅਲੱਗ ਆਈਟਮ ਆ। ਇਹਦੀ ਜਿਹੜੀ ਆ ਪਲੇਟ ਆ ਨਾ, ਇਹ ਮੈਲਾਮਾਈਨ ਦੀ ਪਲੇਟ ਆ ਜੀ, ਇਹ ਮੈਲਾਮਾਈਨ ਚ ਬਣੀ ਹੋਈ ਆ।
ਮੈਲਾਮਾਈਨ ਚ ਬਣੀ ਹੋਈ ਆ। ਠੀਕ ਹੈ, ਤਾਂ ਮੈਂ ਕਹਿੰਦਾ ਇਹ ਆਈਟਮ ਇਹੋ ਜਿਹੀ ਤਾਂ ਆਈਟਮ ਤਾਂ ਦੇਖੀ ਅਸੀਂ ਪਹਿਲੀ ਵਾਰੀ ਆ।
ਦੇਖੋ ਆਈਟਮ, ਮੈਂ ਕਹਿੰਦਾ ਜੀ ਤੁਸੀਂ ਪੂਰੇ ਮਲੇਰਕੋਟਲੇ ਲੁਧਿਆਣੇ ਤੱਕ ਦੀ ਗਾਰੰਟੀ ਆ ਆਪਣੀ।
ਮਤਲਬ ਟੀ
ਹੋਰ ਦੱਸੋ, ਗਿਫਟ ਆਈਟਮ ਆ ਜੀ, ਦੋ ਮਿਲਕ ਮੱਗ ਨੇ, ਦੋ ਬਾਉਲ ਨੇ। ਇਹ ਗਿਫਟ ਇੰਨੀ ਕੁ ਟ੍ਰੈਂਡਿੰਗ ਦੇ ਵਿੱਚ ਚੱਲਦੀ ਆ, ਇੰਨੀ ਕੁ ਵਿਕਦੀ ਆ, ਜਿੰਨੀ ਆਪਾਂ ਕਹਿ ਦਈਏ। ਵਿਕਦੀ ਕਿੰਨੇ ਦੇ ਆ? 150, 200, ਲੋਕ ਲੱਖ ਦਾ ਰੇਟ ਲਾਉਂਦੇ ਨੇ। ਆਪਾਂ ਨੇ ਉਹ ਕੰਮ ਨਹੀਂ ਕੀਤਾ, ਆਪਾਂ ਨੇ ਸਾਰੇ ਗਾਹਕਾਂ ਵਾਸਤੇ ਇੱਕੋ ਹੀ ਰੇਟ ਰੱਖਿਆ, only 99 with gift hanging packing। Set ਆ ਪਿਆਲੇ ਦਾ, ਇਹਦੇ ਵਿੱਚ ਆਪਾਂ ਦਹੀਂ ਜਮਾ ਲਓ, ਸੂਪ ਪੀ ਲਓ, ਕੁਛ ਮਰਜ਼ੀ ਕਰ ਲਓ। ਇਹ ਆਈਟਮ ਅਲੱਗ ਆ। ਦੇਣੀ ਕਿੰਨੇ ਚਾਹੀਏ ਆਪਾਂ ਨੇ? ਇਹ ਸਿਰਫ 99 ਚ ਹੀ ਦੇਣੀ ਹੈ।
99। ਇਹ ਤਾਂ ਨਹੀਂ ਹੈ ਵੀ ਉਹ ਪਲਾਸਟਿਕ ਜਿਹਾ ਹੈਗਾ ਇਹ?
ਮੈਂ ਕਹਿੰਦਾ ਜੀ, ਕੁਆਲਿਟੀ ਦੇਖੋ ਜੀ, ਚੈੱਕ ਕਰਕੇ ਕੁਆਲਿਟੀ ਦੇਖੋ, ਇਹ ਚ ਡਿਜ਼ਾਈਨ ਵੀ ਇੰਨੇ ਨੇ, ਤੁਸੀਂ ਦੇਖ ਕੇ ਹੈਰਾਨ ਰਹਿ ਜਾਓਗੇ।
ਬੱਲੇ ਬੱਲੇ ਬੱਲੇ, ਪੂਰਾ ਐਨ ਪਤਾ ਲੱਗਦਾ ਹੱਥ 'ਚ ਫੜ ਕੇ।
6 ਕੁੱਲੜ ਆ ਗਏ ਜੀ, ਦੋ ਸਰਵਿਸ ਟਰੇ ਆ ਗਈ।
ਪਸੰਦ ਕਰਦੇ ਨੇ ਨਾ ਕੁੱਲ। ਸਰਵਿਸ ਟਰੇ ਆ ਸੈੱਟ ਆ ਗਿਆ।
ਇਹ ਵੀ ਆਪਣੇ 99 ਚ ਦੇਣੀ ਆ। ਤਿੰਨ ਪੀਸ ਬਾਉਲ ਸੈੱਟ ਆ ਜੀ। ਇਹ ਵੀ ਆਈਟਮ ਮੈਂ ਕਹਿੰਦਾ ਜੀ ਤੁਸੀਂ ਮਾਈਕਰੋ ਚ ਵੀ ਯੂਜ਼ ਕਰ ਸਕਦੇ ਹੋ।
ਇਹ ਵੀ ਡੂੰਘੇ ਬਾਉਲ ਨੇ, ਕੋਈ ਐ ਨਹੀਂ ਹੈਗੇ ਵੀ ਖੇਡਾਂ ਜੀਆਂ ਨੇ। ਆਹ ਬੱਲੇ ਬੱਲੇ ਬੱਲੇ, ਗਾਰੰਟੀ ਦੇ ਨਾਲ ਨੇ ਐਵੇਂ
ਜਿਵੇਂ ਆਪਾਂ ਨੇ ਦੋ ਬੰਦਿਆਂ ਦਾ ਖਾਣਾ ਗਰਮ ਕਰਨਾ ਹੈ ਤੇ ਦੋ ਬੰਦਿਆਂ ਦਾ ਖਾਣਾ ਆਰਾਮ ਨਾਲ ਗਰਮ।
ਆਰਾਮ ਨਾਲ ਗਰਮ ਹੁੰਦਾ। ਠੀਕ।
ਪਿੱਕਲ ਸੈੱਟ ਕਹਿੰਦੇ ਨੇ ਇਹਨੂੰ। ਮੌਲਾਂ ਦੇ ਵਿੱਚ 200, 250, 300 ਦਾ ਹੈ ਡੱਬਾ ਪੈਕਿੰਗ ਪਿੱਕਲ ਸੈੱਟ। ਕੁੱਲ ਆਪਾਂ ਨੇ ਕਿੰਨੇ ਦਾ ਦੇਣਾ ਜੀ? 99 ਚ ਹੀ ਦੇਵਾਂਗੇ ਜੀ।
99 ਦੇ ਵਿੱਚ। ਹੁਣ ਤਾਂ ਪਤਾ ਸਾਨੂੰ ਵੀ ਪਤਾ ਲੱਗ ਗਿਆ ਵੀ ਸਾਰੀਆਂ ਆਈਟਮਾਂ 99 ਚ ਦੇ। ਤੇ ਬਾਈ ਉਹਨਾਂ ਦੀ ਵੀਡੀਓ ਬਣਾ ਕੇ ਸਾਨੂੰ ਬੜਾ ਮਜ਼ਾ ਆਇਆ, ਕਿਉਂਕਿ ਬਹੁਤ ਨਵੀਆਂ ਨਵੀਆਂ ਆਈਟਮਾਂ ਸਾਨੂੰ ਦੇਖਣ ਨੂੰ ਮਿਲੀਆਂ ਨੇ। ਤੁਸੀਂ ਵੀ ਅਗਰ ਖਰੀਦਣ ਆਉਣੇ ਹੋ ਤਾਂ ਬੜਾ ਤੁਹਾਨੂੰ ਵੀ ਮਜ਼ਾ ਆਉਣ ਵਾਲਾ। ਬਾਕੀ ਵੀਰੇ ਹੋਣੀ ਕਹਿੰਦੇ ਵੀ ਜਿਵੇਂ ਆਪਾਂ ਨੇ ਸਕੀਮ ਦੱਸੀ ਆ, ਕਦੋਂ ਤੋਂ ਕਦੋਂ ਤੱਕ ਆ ਵੀਰੇ ਉਹ?
ਇਹ ਸਕੀਮ ਆਪਣੀ ਦੀਵਾਲੀ ਤੱਕ ਰਹਿ ਗਈ ਜੀ।
ਠੀਕ ਹੈ ਜੀ,
ਦੀਵਾਲੀ ਤੋਂ ਪਹਿਲਾਂ ਪਹਿਲਾਂ ਜਿੰਨਾ ਮਰਜ਼ੀ ਸਮਾਨ ਲੈ ਜਾਓ, ਆਪਾਂ ਗਿਫਟਾਂ ਵਾਧੂ ਵੰਡਣੀਆਂ ਨੇ। ਨਾਲ ਤਾਂ ਰੇਟ ਨਾਰਮਲ ਦੇ ਨਾਲ ਗਿਫਟਾਂ ਵੀ ਇੰਨੀਆਂ ਵੰਡਣੀਆਂ ਨੇ, ਤੁਸੀਂ ਹੈਰਾਨ ਰਹਿ ਜਾਓਗੇ।
ਤੁਸੀਂ ਹੈਰਾਨ ਰਹਿ ਜਾਓਗੇ। ਤੇ ਬਾਈ ਕਹਿੰਦਾ ਆਪਾਂ ਨੇ ਉਲਟੀ ਗੰਗਾ ਵਹਾ ਦੇਣੀ ਆ ਵੀ ਲੋਕ ਮਲੇਰਕੋਟਲੇ ਤੋਂ ਲੁਧਿਆਣੇ ਜਾਂਦੇ ਨੇ, ਆਪਾਂ ਲੁਧਿਆਣੇ ਵਾਲੇ ਲੋਕ Malerkotla ਆਉਣ ਲਾ ਦੇਣਾ।
Malerkotla ਲੈ ਕੇ ਆਉਣੇ ਨੇ,
ਚਲੋ ਇਹ ਕੰਮ ਨਹੀਂ ਹੈਗਾ, ਇਹਨਾਂ ਦਾ ਪੱਕੀ ਦੁਕਾਨ ਹੈ। ਇਹ ਨਹੀਂ ਹੈਗਾ ਵੀ ਦੀਵਾਲੀ ਕਰਕੇ ਆਏ ਨੇ, ਦੀਵਾਲੀ ਤੋਂ ਬਾਅਦ ਚਲੇ ਗਏ, ਉਰੇ ਹੀ ਰਹਿਣਾ ਬਾਈ।
ਉਹ ਸਿਸਟਮ ਨਹੀਂ ਹੈਗਾ।
ਉਹਨਾਂ ਨੇ ਹੋਲਸੇਲ ਦਾ ਕੰਮ ਕਰਦੇ ਨੇ, ਕੋਈ ਹੋਲਸੇਲ ਦੀ ਆਈਟਮ ਤੁਸੀਂ ਲੈ ਕੇ ਜਾਣੀ ਉਹ ਵੀ ਲੈ ਕੇ ਜਾ ਸਕਦੇ ਹੋ। ਬਾਕੀ ਕੋਈ ਵੀ ਜਾਣਕਾਰੀ ਬਾਈ ਉਹਨਾਂ ਤੋਂ ਤੁਸੀਂ ਲੈਣੀ ਹੈ, ਨੰਬਰ ਇਹਨਾਂ ਦਾ ਸਕਰੀਨ ਤੇ ਆ ਰਿਹਾ। ਐਡਰੈਸ ਵੀਰੇ ਇੱਕ ਵਾਰੀ ਫੇਰ ਦੱਸ ਦਿਓ।
ਐਡਰੈਸ ਹੈਗਾ ਜੀ ਆਪਣਾ, ਇਧਰੋਂ ਜਰਗ ਰੋਡ ਹੈਗਾ ਨਾ, ਜਰਗ ਰੋਡ ਪੁਲ ਉਤਰ ਕੇ ਸਰਹਿੰਦੀ ਗੇਟ ਨੂੰ ਰਸਤਾ ਮੁੜਦਾ, ਨੀਅਰ ਸਿੰਗਲਾ ਹਸਪੀਟਲ, ਬਿਲਕੁਲ ਸਾਹਮਣੇ, ਦੋ ਦੁਕਾਨਾਂ ਛੱਡ ਕੇ ਬਿਲਕੁਲ ਸਾਹਮਣੇ ਨੀਅਰ
ਬੋਰਡ ਪਿੱਛੇ ਤੁਸੀਂ ਦੇਖ ਸਕਦੇ ਹੋ, ਉਹ ਬੋਰਡ ਦਿਖ ਜਾਣਾ ਤੁਹਾਨੂੰ। ਠੀਕ ਹੈ ਜੀ, 99 Store ਦਾ ਇੱਥੇ ਤੁਸੀਂ ਆਉਣਾ।
ਨੀਅਰ ਸਿੰਗਲਾ ਹਸਪੀਟਲ ਜੀ।
ਕਿ ਇਹਨਾਂ ਦੀ ਅਗਲੀ ਵੀਡੀਓ ਦੇ ਨਾਲ ਬਹੁਤ ਜਲਦ ਮਿਲਾਂਗੇ, ਹੋਰ ਸੋਹਣੀਆਂ ਸੋਹਣੀਆਂ ਆਈਟਮਾਂ ਤੁਹਾਡੇ ਵਾਸਤੇ ਲੈ ਕੇ ਆਵਾਂਗੇ। ਤਦ ਤੱਕ ਦੇ ਲਈ ਹੱਸਦੇ ਰਹੋ, ਵਸਦੇ ਰਹੋ। ਧੰਨਵਾਦ ਜੀ।
ਧੰਨਵਾਦ, ਸ਼ੁਕਰੀਆ ਜੀ।